ਆ ਹਾਂ ਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਬਾ ਡੈਰੀ ਫਾਰਮ ਤੇ ਜੀ ਅੱਜ ਦੀ ਵੀਡੀਓ ਵਿੱਚ ਪਾ ਟਾਪ ਦੀ ਤਾਜੀ ਸੂਈ ਵੜ ਸੇ ਲਈ ਲੈ ਕੇ ਆਏ ਹਾਂ ਜੀ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲੋ ਤਾਂ ਕਿ ਹਰੀਕਾਉਣ ਵਾਲੀ ਨੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ ਮੇਰੇ ਨਾਲ ਕਨੈਕਟ ਕਰ ਲਈ ਕੰਟੈਕਟ ਨੰਬਰ ਨੋਟ ਕਰੋ 8146715312 8146715312 ਆਓ ਪੁੱਛ ਲੈਣੇ ਬਾਈ ਟੋਟਲ ਆਜੋ ਬਾਈ ਜੀ ਸ੍ਰੀ ਗੁਰੂ ਡਾਕਟਰ ਸਾਹਿਬ ਹੋ ਠੀਕ ਆ ਬਈ ਵਧੀਆ ਵਧੀਆ ਤੁਸੀਂ ਦੱਸੋ ਠੀਕ ਹੋ ਬਈ ਜੀ ਕਿਵੇਂ ਚੱਲਦਾ ਬਈ ਕੰਮ ਕੰਮ ਦਾਟਰ ਬਹੁਤ ਚੰਗਾ ਜੀ ਅੱਲਾ ਪਾ ਜੀ ਦੋ ਆਉਂਦੇ ਆ ਬਸੋ ਆਪਣੇ ਨਾਲ ਦੀਆਂ ਸੇਲ ਹੋ ਜਾਂਦੇ ਆ ਠੀਕ ਆ ਬਈ ਹਾਂ ਨਾਮ ਹੈ ਨਾ ਮੋਲ ਆਪਣੇ ਜਾਇਜ ਹੁੰਦੇ ਜਾਇਜ ਮੋਲ ਨਹੀਂ ਵੀ ਖਾ ਹੁੰਦਾ ਮੋਲ ਜਾਇਜ ਹੁੰਦਾ ਮਾਲ ਚੰਗਾ ਹਾਂ ਮਾਲ ਬਾਕੀ ਸਾਫ ਸੁਥਰਾ ਹੁੰਦਾ ਰ ਸਹੀ ਗੱਲ ਆ ਹਾਂ ਨਾਮ ਤੇ ਐਡਰੈਸ ਬੋਲੋ ਸ਼ੰਨਾ ਗੁਰਪ੍ਰੀਤ ਸਿੰਘ ਪਿੰਡ ਹੈ ਹਮਮ ਸਿੰਗਾਰਾ ਨਾਵਾ ਹਮ ਆਪਾ ਦਸਿਲਾ ਬਲਨਾਲਾ ਜ਼ਿਲ੍ਹਾ ਨੇੜੇ ਪਿੰਡ ਬਈ ਨੇੜੇ ਡਾਕਟਰ ਤੋਂ ਭਦੌੜ ਰਹਿ ਗਿਆ ਮੋਬਾਈਲ ਨੰਬਰ ਬੋਲੋ 95014 33579 ਇਹ ਬਾਈ ਦਾ ਕੰਟੈਕਟ ਹੈ। ਕਿਹੜਾ ਅੰਦਰ ਗੱਲ ਕੀ ਆ ਆਪਾਂ ਹੁਣ ਬਾਈ ਦਾ ਹਰੇਕ ਲੈਉਣੀ ਆ। ਠੀਕ ਆ। ਆਪਣੇ ਕੋਲ ਜਦੋਂ ਵੀ ਆਉਂਦੀ ਆ ਜੇ ਕੋਈ ਆਪਣੇ ਘਰੇ ਸੂਬੀ ਤੋਂ ਦੱਸ ਕੇ ਲੀਨੇ ਪਏ ਆਪਣੇ ਘਰੇ ਸੂਈ ਆ। ਠੀਕ ਹੈ ਜੀ। ਜਿਹੜੀ ਕੋਈ ਬਾਹਰੋਂ ਆਉਂਦੇ ਉਹ ਦੱਸੇ ਬਾਹਰੋਂ ਲਈ ਆ ਆਪਾਂ ਸੂਈ ਸਵਾਈ। ਹੂੰ। ਤੇ ਜਦੋਂ ਵੀ ਲੈਣੀ ਆ ਆਪਦੀ ਕੋਈ ਨਿਰਖ ਪਰ ਕੇ ਲੈ ਜੇ ਬਾਅਦ ਚ ਆਪਾਂ ਨਾਂ ਲਾਵਾ ਲੈਣਾ ਹੁੰਦਾ ਤੇ ਨਾ ਹੀ ਦੇਣਾ। ਠੀਕ ਆ। ਉਹ ਬਦੂਆ ਨਾ ਹੁੰਦੇ ਜਾਂਦੀ ਰਹਿੰਦੀ ਆਪਣੇ ਘਰ ਦੇ ਦਾ ਪਸ਼ੂ ਹੁੰਦੀ ਨਹੀਂ। ਸਹੀ ਗੱਲ ਆ। ਕਾਂ ਤੋਂ ਆਉਂਦੇ ਕਾਂ ਰਖੀ ਜਾਂਦੇ ਆ ਠੀਕ ਹੈ ਭਾਈ ਹਾਂ ਪਸੂ ਆਪਾਂ ਬਹੁਤ ਸਾਫ ਲੈਨੇ ਨੇ ਅੱਗੇ ਓਕੇ ਭਾਈ ਤੇ ਵੜ ਕਿਹੜਾ ਸੁਆ ਸੂਈ ਇਹ ਡਾਕਟਰ ਮਾਲਕਾਂ ਦਾ ਅੱਛਾ ਦੂਜਾ ਸੁਆ ਇਹ ਮਾਨੂੰ ਤੀਜਾ ਸੁਈ ਹੈ ਕਦੋਂ ਸੁਈ ਹੈ ਭਾਈ ਇਹ ਡਾਕਟਰ ਤਰਕੇ ਜੁਈਆ 5:00 5:00 ਬੱਚਾ ਇਹ ਮਾ ਗਾ ਬੱਚਾ ਜੇਰਾ ਬੱਠਲ ਦੇ ਭਈਆ ਦਿਖਾ ਦਿਓ ਸਾਰੀ ਕੰਪਨੀ ਸ਼ੇਰ ਭਾਈ ਬੱਠਲ ਚ ਰੱਖੀ ਬੈਠਾ ਬੱਚਾ ਬੱਚਾ ਦਿੱਤਾ ਬੱਚੇ ਭੜੇ ਤੰਗੇ ਪਾਉਂਦੀ ਆ ਡਾਕਟਰ ਦੇਖਦੇ ਬੱਚੀ ਹੁੰਦੀ ਤਾਂ ਕੋਈ ਮੋਲ ਹੀ ਨਹੀਂ ਸੀ ਹਮ ਦੇਖੋ ਕੁਆਲਿਟੀ ਭਾਈ ਕੀ ਆ ਜਾ ਇੱਕ ਵਾਰ ਕੀ ਡਾਕਟਰ ਨਾਲ ਬਹਿਰ ਜਿਵੇਂ ਥੋੜੀ ਜਆ ਪਤਲੀ ਹੈਗੀ ਬੱਚੇ ਦੀ ਲਾਗ ਲੱਗੀ ਗਈ ਆ ਹਮ ਬਾਕੀ ਬੱਜਾ ਹੈ ਵੀ ਜ਼ਿਆਦੇ ਬਹੁਤ ਚੰਗਾ ਬੱਚੀ ਉਹਦਾ ਕੋਈ ਲੇਖਾ ਹੀ ਨਹੀਂ ਲਾ ਬੀਟੀ ਦੇਖੋ ਬੈਡ ਲੈ ਕਿਆ ਬਾਤ ਹੈ ਬਹੁਤ ਜ਼ਿਆਦੇ ਕੁਆਲਟੀ ਆ ਡਾਕਟਰ ਬੈਣੀ ਬਰੀਕੀ ਚ ਬਹੁਤ ਆ ਨਾ ਬਾਕੀ ਡਾਕਟਰ ਬੱਡੀ ਗੱਲ ਕੀ ਆ ਫੀਲ ਦਿੰਦੀ ਵੀ ਬਹੁਤ ਆ ਲੈ ਜਿਵੇਂ ਮਰਜੀ ਬਹਿ ਜਾਣ ਜਿਵੇਂ ਡਾਕਟਰ ਮਾਰਜੀ ਕੋਈ ਚੈੱਕ ਨਹੀਂ ਕਰੇ ਕਹਿਣਾ ਕੋਈ ਨਹੀਂ ਹੈ ਵੀ ਬਾਕੀ ਥਾਣ ਬੁਗਾ ਦੇ ਡਾਕਟਰ ਨੇੜ ਤੋਂ ਖਾਣ ਦੇ ਥਾਣ ਦੇ ਬਹੁਤ ਥਾਣ ਲੱਗਿਆ ਬਹੁਤ ਜ਼ਿਆਦੇ ਚੰਗਾ ਡਾਕਟਰ ਮੁੱਠੀਆ ਥਾਣ ਲੱਗਿਆ ਕੋਈ ਐਨਾ ਮੰਨੇ ਨਾੜਾ ਵੀ ਪਾ ਲੈ ਨਾ ਪਾ ਲੈ ਨੂੰ ਕੋਈ ਚੱਕਰ ਨਹੀਂ ਨਾੜਾ ਦੇਖੀ ਬਾਈ ਨਾੜਾ ਨਾੜਾ ਦਿਖਾ ਦੇ ਲੈ ਕੱਲੀ 나ੜ ਨਾ ਤੇ ਇਧਰੋਂ ਦੇਖੋ ਵੱਡੀ ਨਾਲਦ ਉਧਰਲੀ ਕਿਆ ਬਾਕੀ ਡਾਕਟਰ ਨਾਲ ਬੈਲ ਬਰੀਕ ਬਹੁਤ ਹੈ ਬਰੀਕ ਬਹੁਤ ਹਾਂ ਗੁੱਤ ਮਾਲਕਾਂ ਨੇ 18-19 ਕਿਲੋ ਚੁਆ ਬੱਝਿਆ ਮੈਨੂੰ ਲੱਗਦਾ ਵੀ ਨਾ ਪਤਾ 22-22 ਕਿਲੋ ਪਾਉਣ ਦਾ ਹੱਕ ਆ ਬੈਨੂੰ ਹੂੰ ਲੈਵਾ ਬਾਕੀ ਅਗਲੇ ਡਾਕਟਰ ਨੂੰ ਸੇਵਾ ਦੇ ਆ ਸੇਵਾ ਦੇ ਜੋ ਅਗਲੇ ਜਾ ਕੇ ਪਾਈ ਨਾ ਫਿਰ ਤਾਂ ਮੋਰੀ ਘਰ ਦੇਵੇਂ ਤੂੰ ਨਹੀਂ ਵੀ ਤੋਂ ਵਾਰ ਪਾ ਸਕੀਂ ਹੂੰ ਬਾਕੀ ਸਾਸੂ ਵੀ ਰੇਲਾ ਬਰੀਟ ਵਾਲੀ ਯਾਰ ਬੈਠ ਬਾਕੀ ਦਾ ਥਾਮ ਦਿਖਾ ਦੇ ਦੋਨੇ ਪਾਸੇ ਉਹਦਾ ਕੀ ਬਾਤ ਦੇਖੀ ਲੈ ਬਾਬਾਈ ਦੋ ਗਿੱਠਾ ਮੂਹ ਨੂੰ ਤਿਆਰ ਬਾਕੀ ਡਾਕਟਰ ਬੈਠਾ ਬੜਾ ਇਧਰ ਨਹੀਂ ਆ ਉਧਰ ਜਾ ਹਿਲਣਾ ਦਾ ਕੰਮ ਹੀ ਨਹੀਂ ਭਲਾਵਾ ਕਰਦੀ ਬੈਠਾ ਚੂਹੀ ਜਾ ਇਹਨੂੰ ਲੈ ਬਾਈ ਬਾਕੀ ਬੈਠੇ ਤਾਂ ਗੱਲ ਨੂੰ ਨਾ ਹੋਵੇ ਭਲਾ ਡਾਕਟਰ ਮਗਰਦੀ ਬਾਈ ਜੀ ਮਾਂ ਇਹ ਕਹਿੰਦਾ ਕੀ ਬਾਤਾਂ ਨੇ ਮੋਇਨਾ ਖੜੀ ਆ ਤੇ ਥਾਨ ਦੇਖੋ ਬੜਾ ਕਮਾਲ ਦਾ ਲੱਗਿਆ ਬੜਾ ਕਮਾਲ ਲੱਗ ਰਿਹਾ ਕੋਈ ਲੇਖੇ ਨਹੀਂ ਲੇਖਾ ਹੀ ਨਹੀਂ ਬਾਹਰ ਨਹੀਂ ਆਇਆ ਚੰਗਾ ਚਵਾਈ ਚੁਈ ਕਿਵੇਂ ਚਵਾਈ ਤਾਂ ਮੈਂ ਪਾੜਾ ਮਾਰ ਕੇ ਵਿਖਾ ਮੈਂ ਕੁਝ ਕਰਨੀ ਠੀਕ ਆ ਤੋ ਹਰਾ ਦੇਖੋ ਲੈ ਬਾਈ ਸੂਈ ਸਵਾਈਆ ਬੱਚੇ ਬਹੁਤ ਚੰਗੇ ਨੇ ਇਹਦਾ ਮੂਰਾ ਵੀ ਲਿਖਿਆਦਾ ਤੁਸੀਂ ਹਮ ਇਹਦੇ ਦੋ ਮਾਰ ਨੂੰ ਪਿਆਰ ਹੋਣਾ ਨਾ ਲਿਖਦਾ ਸਮਝੀ ਹਮ ਵਾਹ ਰੇਗੀ ਨਾ ਅੱਥੋਂ ਨੂੰ ਲਿਖਿਆ ਦਾ ਬੰਦੀ ਕਿੰਨੀ ਹੋਣਾ ਦਾ ਪੰਜ ਕਿਲੋ ਵੋਚ ਹੋਇਆ ਆਪਾਂ ਓਕੇ ਬਾਕੀ ਦਾ ਉਹ ਇਥੇ ਸਾਰ ਦੇ ਥੱਲੇ ਵਈ ਜਾ ਲੈ ਲੈ ਰੱਸਾ ਸਹੜਤਾ ਤਾਉਂਦੇ ਜਿਵੇਂ ਮਰਜੀ ਜਿੱਤਨ ਦੀ ਮਾਰ ਜਿਵੇਂ ਮਰਜੀ ਵਈ ਜਾ ਕਹਿਣਾ ਤਾਂ ਕਰਮਾਈ ਕੋਈ ਤਾਂ ਹੈ ਹੀ ਨਹੀਂ ਬਾਕੀ ਰੇਵਾ ਦਿਖਾਦੀ ਡਾਕਟਰ ਮੰਜਰ ਨੂੰ ਹੁਕਮ ਵੀ ਦਿਖਾਉਂਦੀ ਆ ਸਾਰਾ ਪੂਰੀ ਫੰਡ ਲੇਵੇ ਦੀ ਆ ਨਾਣਾ ਣੂੜਾ ਫੁੱਲ ਚੰਗੀਆਂ ਲੈ ਮੋਲ ਨੀ ਵੜਿਆ ਵੜ ਬਾਕੀ ਨਵਾਂ ਗੰਦਰਾ ਕਰਨੀ ਮਨ ਨਹੀਂ ਸਹੀ ਗੱਲ ਤੇ ਤਾਜੀ ਸੂਈ ਸਵਾਈ ਜਾਂ ਥਾਣ ਲੈਵਾ ਬਹੁਤ ਚੰਗਾ ਗੰਦਰੀ ਦਾ ਬਹੁਤ ਜਿਆਦਾ ਚੰਗਾ ਜਾਉਂਗਾ ਤੇ ਮੁੱਲ ਭਰਾ ਪਹਿਲਾਂ ਮੁੰਜਾ ਜੀ ਹੂੰ ਬਹੁਤ ਨਾਈਟ ਨਾ ਬਣਦਾ ਪਹਿਲੇ ਮੁੰਜੇ ਹੂੰ ਦੀ ਹੋਣੀ ਆਪਾਂ ਮੋਲ ਨਹੀਂ ਵੜਾ ਕਰਨਾ ਠੀਕ ਆ ਕੋਈ ਮੋਲ ਨਹੀਂ ਵਧੇਗਾ ਤੇ ਆ ਠੀਕ ਆ ਜੀ ਹਾਂ ਹੂੰ ਬਾਕੀ ਕੋਈ ਨਹੀਂ ਬਈ ਧਾਰਾ ਮਾਰ ਕੇ ਰੱਖਣੇ ਠੰਡੀ ਫੁੱਲ ਚਵਾਈ ਇੱਕ ਨੰਬਰ ਨਾੜਾ ਫੁੱਲ ਚੰਗੀਆਂ ਥਾਣ ਦੇ ਕੋਲੇ ਮੁੱਠੀ ਵਾਲਾ ਥਾਣ ਇਕੱਲਾ ਇਕੱਲਾ ਥਾਣ ਲੈ ਪੂਰੀ ਵਿੱਤੀ ਤੇ ਕੱਲਾ ਗੋਇਆ ਬਾਕੀ ਬੰਦੀ ਗੱਲ ਕਰਦਾ ਡਾਕਟਰ ਆਈ ਬਈ ਅਸਲੇ ਦੇ ਲੈਣਾ ਕੋਈ ਨਾ ਕੋਈ ਨਹੀਂ ਨਾ ਐਵੇਂ ਦੀ ਗਰੀ ਬਈ ਆ ਲੈ ਨਹੀਂ ਬਈ ਲੈ ਚੂਣ ਦੇ ਲੈ ਚੂਣ ਤਾਂ ਕਰਮਾਈਦਾ ਬਈ ਇੱਕ ਨੰਬਰ ਆ ਠੰਡੀ ਬੋੜੀ ਜਿਵੇਂ ਮਰਦੀ ਬੈਠਾ ਰਹੇ ਮੈਂ ਖੜਕਾ ਸੁਣਦਾ ਬਈ ਚਬਾਈ ਦਾ ਕਰੀ ਡਾਕਟਰ ਫਾਉਣੀ ਬੜਾ ਕਮਾਲ ਦਾ ਯਾਰ ਮੋਟੀ ਮੋਟੀ ਧਾਰ ਆ ਜਿਵੇਂ ਮਰਦੀ ਚਾਈਦਾ ਲੈ ਮਰਗੀ ਦੇ ਖਾਣੇ ਦੋਸਤ ਯਾਰ ਲੱਗੇ ਮਰਗੀ ਬੈਠਾ ਮਗਰ ਸਾਹਿਬ ਦੇਖੋ ਬਈ ਬਹੁਤ ਇੰਤਜਾ ਜੀ ਨਾਲ ਦੋ ਥਾਨੀ ਵਾਲਾ ਕਮਰਾ ਥਣ ਸੇਤੀ ਚਵਾਈ ਹੋਣੀ ਸਹੀ ਗੱਲ ਹੈ ਬਾਕੀ ਵੱਡੀ ਗੱਲ ਕੀ ਡਾਕਟਰ ਆ ਪਤਾ ਲਾ ਤੂੰ ਮਾਰ ਕੇ ਦਿਖਾ ਦੇ ਭੂਰ ਸਾਲਾ ਨਾ ਹੋ ਬਈ ਤੇ ਥਣ ਬਾਕੀ ਡਾਕਟਰ ਥਾਣ ਨੂੰ ਦੇ ਕੇ ਧਰ ਭਾ ਨਾ ਵੀ ਮਾਰ ਕੇ ਤਾਂ ਵੀ ਬੰਦੇ ਖੱਲੀ ਆ ਵੀ ਠੀਕ ਆ ਬਾਕੀ ਚੰਗਾ ਲਾ ਲੈ ਥਾਂ ਦਾ ਡਾਕਟਰ ਬਹੁਤ ਕਮਾਲ ਦਾ ਲੱਗਿਆ ਬਹੁਤ ਕਮਾਲ ਦਾ ਲੱਗਿਆ ਬਾਕੀ ਵੱਡੀ ਗੱਲ ਕੀ ਡਾਕਟਰ ਬਹਿਲ ਆਪ ਦੇਖ ਲੈ ਜਿੰਨੀ ਕਹੀ ਗਈ ਹੈ ਚੁੰਕ ਚੁੰਕ ਬਹੁਤ ਆ ਸਹੀ ਗੱਲ ਹੈ ਸਾਫ ਸੁੱਥਰੀ ਪੂਰੀ ਹੈ ਸਹੀ ਗੱਲ ਵੱਡੀ ਗੱਲ ਖਾਇਦਾ ਜੀ ਥਾਂ ਦਿਖਾਏ ਮਾਰ ਦਿਖਾਏ ਦਾ ਇਹ ਮੋਲ ਜਮਾ ਜਾਇਜ ਮੋਲ ਡਾਕਟਰ ਆਪਣਾ ਬਹੁਤ ਜਾਇਜ ਹੁਣ ਤੂੰ ਆਥਰੋਂ ਬਾਹਰ ਦੇਖੀ ਡਾਕਟਰ ਤਿਆਰ ਹੁੰਦੀ ਹਮਮ ਫਿਰ ਉਹਨਾਂ ਨਾਮੀ ਜੀ ਵੀ ਉਹ ਕੋਉਣ ਦਾ ਮੰਨ ਜਾਂਦੀ ਸੀ ਹਮਮ ਕਿ ਮਾਝਾ ਜਮਾ ਪਵਾ ਦੇਣੀ ਠੀਕ ਹੈ ਭਾਈ ਮਾਝਾ ਦਿਖਾ ਦੇ ਸਮਾਲ ਡਾਕਟਰ ਫੇਸਬੁਕ ਵਰਡ ਦਾ ਸਹੀ ਗੱਲ ਹੈ ਭਾਈ ਬਾਕੀ ਨਾਲ ਕਾਦ ਦੇਖ ਲਾ ਕਾਦ ਲੈ ਭਾਈ ਬਾਰਬਰ ਹੁੰਦਾ ਆਹ ਵੱਡੇ ਨਾਲ ਦਾ ਬੰਦਾ ਕਿ ਕਿੱਡਾ ਕਾਦਾਂ ਮੁੜ ਕੇ ਕਹਿੰਦੇ ਓ ਛੋਟੀ ਆ ਵੱਡੀ ਆ ਹਮਮ ਜਦੋਂ ਵੀ ਲੈਣੀ ਆਵੀਂ ਆ ਤਾਂ ਪਹਿਲਾਂ ਦੇ ਰੱਖ ਲੈ ਠੀਕ ਹੈ ਭਾਈ ਤੇ ਮੇਰੇ ਫਿੱਟਾ ਆ ਜਾਂ ਨਾ ਫਿੱਟਾ ਹਮਮ ਉਹ ਬਾਅਦ ਜੰਦਾ ਕਹਿੰਦਾ ਤੇਰੇ ਕੋਲੇ ਆ ਕੇ ਸ਼ੋਹਕੀ ਆ ਫਲਾਣਾ ਆ ਕੋਈ ਪੂਰਾ ਧਿਆਨ ਨਾਲ ਇੱਕ ਕੋਈ ਵੀਡੀਓ ਦੇਖ ਲੈ ਠੀਕ ਹੈ ਭਾਈ ਫੇਰ ਅਮਨੇ ਸੌਦਾ ਕਰੇ ਤੇ ਜੀਬਾ ਕੋਈ ਬਾਤ ਬਦਲ ਨਾ ਕਰੇ ਬੰਦਾ ਠੀਕ ਹੈ ਭਾਈ ਹਾਂ ਤੇ ਕਿਸੇ ਵੀਰ ਨੂੰ ਭਾਈ ਬਾੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ ਧੰਨਵਾਦ